ਬੰਗਲਾਦੇਸ਼ ਇੱਕ ਅਲੱਗ ਦੇਸ਼ ਦੇ ਰੂਪ ਵਿੱਚ ਬਣ ਗਿਆ ਸੀ ਤੇ ਇਸ ਬਾਰੇ ਜ਼ਿਕਰ ਸੌ ਸਾਖੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਪਹਿਲਾਂ ਹੀ ਕਰ ਦਿੱਤਾ ਸੀ। ਸੌ ਸਾਖੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਆਉਣ ਵਾਲੇ ਖਾਲਸਾ ਰਾਜ ਬਾਰੇ ਵੀ ਲਿਖਦੇ ਹਨ, ਪਰ ਖਾਲਸਾ ਰਾਜ ਆਉਣ ਤੋਂ ਪਹਿਲਾਂ ਮਲੇਸ਼ ਖਾਲਸਾ ਆਵੇਗਾ। ਮਲੇਸ਼ ਦਾ ਅਰਥ ਹੁੰਦਾ ਹੈ ਪੈਸੇ ਦੇ ਮੋਹ ਮਾਇਆ ਵਿੱਚ ਫਸਿਆ ਹੋਇਆ ਤੇ ਪਰਾਈਆਂ ਔਰਤਾਂ ਨਾਲ ਸੰਗ ਕਰਨ ਵਾਲਾ ਬੰਦਾ, ਉਹ ਬੰਦਾ ਜੋ ਆਪਦੇ ਫਾਇਦੇ ਲਈ ਦੇਸ਼ ਨੂੰ ਹੀ ਵੇਚ ਦੇਵੇ, ਅੰਮ੍ਰਿਤ ਧਾਰਨ ਕਰਕੇ ਵੀ ਸ਼ਰਾਬ ਦੀ ਵਰਤੋਂ ਕਰੇ, ਇਸ ਨੂੰ ਮਲੇਸ਼ ਖਾਲਸਾ ਕਿਹਾ ਜਾਂਦਾ ਹੈ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਸੌ ਸਾਖੀ ਵਿੱਚ ਲਿਖਿਆ ਹੋਇਆ ਹੈ ਕਿ ਉਹ ਖਾਲਸਾ ਰਾਜ ਆਉਣ ਤੋਂ ਪਹਿਲਾਂ ਮਲੇਸ਼ ਖਾਲਸਾ ਆਊਗਾ, ਜੋ ਕਿ ਇਸ ਦੁਨੀਆ ਵਿੱਚ ਬਹੁਤ ਜ਼ਿਆਦਾ ਹੋਊਗਾ। ਸੌ ਸਾਖੀ ਵਿੱਚ ਅਜਿਹਾ ਵੀ ਲਿਖਿਆ ਹੋਇਆ ਹੈ ਕਿ ਇੱਕ ਹੋਰ ਪਾਕਿਸਤਾਨ ਤੇ ਭਾਰਤ ਦੀ ਜੰਗ ਹੋਵੇਗੀ। ਇਸ ਜੰਗ ਵਿੱਚ ਪਾਕਿਸਤਾਨ ਦੀ ਹੋਂਦ ਹੀ ਧਰਤੀ ਉੱਤੋਂ ਮਿਟ ਜਾਵੇਗੀ। ਇਸ ਜੰਗ ਤੋਂ ਬਾਅਦ ਦਿੱਲੀ ਦੇ ਤਖਤ ਉੱਤੇ ਖਾਲਸਾ ਬੈਠ ਜਾਵੇਗਾ। ਇਸ ਤਰ੍ਹਾਂ ਭਾਰਤ ਵਿੱਚ ਖਾਲਸੇ ਦਾ ਰਾਜ ਆ ਜਾਊਗਾ। ਇਸ ਰਾਜ ਵਿੱਚ ਕੋਈ ਵੀ ਭੁੱਖਾ ਨੰਗਾ ਨਹੀਂ ਰਹੂਗਾ, ਸਭ ਰੱਜ ਕੇ ਖਾਣਗੇ ਤੇ ਸੁੱਖ ਸ਼ਾਂਤੀ ਨਾਲ ਆਪਦਾ ਜੀਵਨ ਬਤੀਤ ਕਰਨਗੇ। ਸੌ ਸਾਖੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਲਿਖਦੇ ਹਨ ਕਿ ਲਗਾਤਾਰ ਪੰਜ ਸੌ ਸਾਲ ਖਾਲਸਾ ਰਾਜ ਰਹੇਗਾ। ਇਸ ਤਰ੍ਹਾਂ ਖਾਲਸਾ ਰਾਜ ਪੂਰੀ ਦੁਨੀਆ ਵਿੱਚ ਫੈਲ ਜਾਵੇਗਾ। ਜਿਹੜਾ ਬੰਦਾ ਖਾਲਸਾ ਰਾਜ ਲੈ ਕੇ ਆਊਗਾ, ਉਸ ਦਾ ਨਾਮ ਸੌ ਸਾਖੀ ਵਿੱਚ ਦਲੀਪ ਸਿੰਘ ਲਿਖਿਆ ਹੋਇਆ ਹੈ। ਦਲੀਪ ਸਿੰਘ ਹੀ ਖਾਲਸਾ ਰਾਜ ਦਾ ਕਮਾਂਡਰ ਹੋਊਗਾ ਤੇ ਉਹ ਕਾਬਲ ਤੋਂ ਆਊਗਾ। ਦਲੀਪ ਸਿੰਘ ਦੇ ਨਾਲ ਬੇਅੰਤ ਖਾਲਸਾ ਫੌਜਾਂ ਹੋਣਗੀਆਂ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸੌ ਸਾਖੀ ਵਿੱਚ ਬਹੁਤ ਸਾਰੀਆਂ ਭਵਿੱਖਬਾਣੀਆਂ ਕੀਤੀਆਂ ਹਨ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।